ਬਾਈ ਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਇੱਕ ਨਾ ਬਜ਼ੁਰਗ ਹੈਗਾ ਕੋਈ ਪੈਂਹਠ ਸੱਤਰ ਸਾਲ ਦਾ, ਉਹ ਕਹਿੰਦਾ ਵੀ ਆ ਜੱਟਾਂ ਦੇ ਮੁੰਡੇ ਖੇਤ ਖੇਤ 'ਚ ਬਾੜੀ ਨਹੀਂ ਲਾਉਂਦੇ।
ਹਾਂ ਜੀ। ਅੱਛਾ ਜੀ।
ਵੀ ਉਹਨੇ ਲਸਣ ਲੁਸਣ ਆਪਣਾ ਖਾਸਾ ਕੁਛ ਲਾਇਆ ਹੋਇਆ ਸੀ, ਉਹ ਗਣਾਉਂਦਾ ਵੀ ਸੀਗਾ, ਕਹਿੰਦਾ ਮੈਨੂੰ ਸਰ੍ਹੋਂ ਨਹੀਂ ਮੁੱਕਦੀ ਸਾਲ ਭਰ, ਵੀ ਸਰ੍ਹੋਂ ਵੀ ਲਾਉਣਾ ਮੈਂ, ਤੇਲ ਨਹੀਂ ਮੁੱਕਦਾ, ਸਾਡੇ ਸਾਡੇ ਬਾਖ ਜੱਟਾਂ ਦੇ ਕੰਮ ਨਹੀਂ ਕਰਦੇ।
ਠੀਕ ਹੈ ਜੀ। ਹਾਂ ਜੀ। ਅੱਛਾ।
ਆਹ ਨਾ ਤਾਂ ਕੋਈ ਗਾਜਰਾਂ ਦੀ ਭੈਣ ਕੱਢ ਗਿਆ, ਲੈ ਗਿਆ ਚਾ ਪੱਟ ਕੇ, ਨਾਲੇ ਚਾਰ ਪੰਜ ਫੁੱਲ ਗੋਭੀ ਦੇ ਦਿਖਾ ਦੇ, ਉਹ ਦਿਖਾ ਦੇ ਉਧਰ ਹੋ ਕੇ ਪੱਟ ਕੇ ਸਿੱਟੇ ਹੋਏ, ਨਾਲੇ ਗਾਹਾਂ ਆਪਣੀਆਂ ਗੰਢਿਆਂ ਵਾਲੀਆਂ ਕੈਰੀਆਂ, ਸਾਰੀ ਬਾੜੀ ਦਿਖਾ ਦੇ ਹੌਲੀ ਹੌਲੀ ਗਾਹਾਂ ਤੱਕ।
ਹਾਂ ਜੀ। ਆਹ ਦੇਖੋ ਬਾਈ, ਦੇਖੋ।
ਹਾਂ, ਆਹ ਆ ਪਿਆ ਜੀ, ਤਾਜ਼ਾ ਕੰਮ ਕਰਿਆ, ਸਾਡੇ ਖੇਤ ਆਉਣ ਤੋਂ ਪਹਿਲਾਂ ਪਹਿਲਾਂ ਲੈ ਗਿਆ ਕੋਈ ਪੱਟ ਕੇ। ਤੇ ਆਹ ਗੰਢਿਆਂ ਦੀਆਂ ਖੜੀਆਂ ਨੇ ਚਾਰ ਵੱਟਾਂ, ਆਹ ਆਹ ਲਸਣ ਦੀਆਂ ਖੜੀਆਂ ਨੇਗੀਆਂ, ਆਹ ਲਸਣ ਖੜਾ ਬੀਜਿਆ, ਉਹ ਪਰਲੇ ਪਾਸੇ ਵੀ ਹੈਗਾ ਲਸਣ।
ਹਾਂ
ਤੇ ਬਾਬਾ ਜੀ ਐਂ ਨਹੀਂ ਹੁੰਦਾ ਵੀ ਕੋਈ ਇਕੱਲਾ ਬੰਦਾ, ਇੱਕੋ ਹੀ ਬੰਦਾ ਸਾਰਾ ਕੰਮ ਕਰਦਾ। ਇਹ ਇਹ ਤੇ ਬਾੜੀ ਤੇ ਵੀ ਟਾਈਮ ਲੱਗਦਾ, ਖਰਚਾ ਆਉਂਦਾ ਬਾੜੀ ਤੇ। ਆਹ ਪਾਲਕ ਦੀ ਕਿਆਰੀ ਦੇਖ ਲੈ ਕਿੱਥੇ ਤੱਕ ਬੀਜੀ ਆ, ਉਹ ਇੱਕ ਤੱਕ, ਹਾਂ ਇੱਕ ਦੀ ਦਿਖਾ ਦੇ ਮੂਹਰੇ ਉਹ।
ਨਾ ਠੀਕ ਹੈ ਜੀ ਗੱਲ। ਹੂੰ, ਇਹ ਤਾਂ ਗੱਲ ਠੀਕ ਹੈ ਬਾਈ।
ਤੇ ਆਇਆ ਧਨੀਏ ਦੀ ਕਿਆਰੀ ਦਿਖਾਈਏ, ਆਹ ਲੰਬੀ ਕਿਆਰੀ ਹੈ, ਇੱਕ ਧਨੀਏ ਦੀ ਹੈ। ਹੂੰ
ਹਾਂ, ਇਹ ਵੀ ਗੱਲ ਠੀਕ ਹੈ ਬਾਈ ਤੇਰੀ।
ਤੇ ਆ ਜਾ ਬਾਥੂ ਦੀ ਕਿਆਰੀ ਵੀ ਦਿਖਾਈ। ਨਵਾਂ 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 ਨਵੀਂ ਚੀਜ਼ ਦਿਖਾਉਣੇ ਇੱਕ ਤੁਹਾਨੂੰ, ਅੱਜ ਤੱਕ ਕਿਸੇ ਨੇ ਲਾਈ ਨਹੀਂ ਹੋਣੀ। ਆਹ ਬਾਥੂ ਦੀ ਕਿਆਰੀ ਹੈ, ਆਹ ਵਿਚਾਲੇ ਮੂਲੀਆਂ ਨੇ, ਉਹ ਬੰਦ ਗੋਭੀ ਹੈ, ਉਹ ਮੇਥੀ ਹੈ। ਆ ਗਾਹਾਂ ਆ ਜਾ, ਦਿਖਾ ਦੇ ਲਸਣ ਦਾ। ਤੂੰ ਇੱਕ ਗੱਲ ਉਹ ਹੋਰ ਕਰਦਾ ਸੀ, ਇੱਕ ਇੱਕ ਗੱਲ ਹੋਰ ਕਰਦਾ ਸੀ ਉਹ ਬਾਬਾ, ਉਹ ਕਹਿੰਦਾ ਕੋਈ ਸਗਮਲ ਬਰਸੀਨ ਦੀਆਂ ਵੱਟਾਂ ਦੀ ਨਹੀਂ ਇੱਕ ਵੱਟ ਮੁੱਕਦੀ ਹੈਗੀ।
ਆਹ ਦੇਖੋ ਬਾਈ। ਹਾਂ
ਆਹ ਸਗਮਲ ਵੀ ਲੱਗੇ ਹੋਏ ਨੇ, ਮੂਲੀਆਂ ਵੀ ਲੱਗੇ ਹੋਏ ਨੇ, ਉਹ ਗਾਹਾਂ ਚੁਕੰਦਰ ਵੀ ਲੱਗੀ ਹੋਈ ਹੈਗੀ। ਤੇ ਆਹ ਕਿਆਰੀ ਲਸਣ ਦੀ ਦਿਖਾ ਦੇ ਫੇਰ ਆਹ।
ਹਾਂ, ਇਹ ਤਾਂ ਆਹ ਦੇਖੋ ਬਾਈ, ਲਸਣ ਬਾਈ ਦਾ ਕਿੰਨੇ ਸ਼ੌਂਕ ਨਾਲ ਲਾਇਆ ਹੋਇਆ।
ਹਾਂ, ਉਦੋਂ ਗਾਹਾਂ ਜੋ ਫੇਰ ਉਦੋਂ ਗਾਹਾਂ ਦਿਖਾ ਦਿੰਦੇ ਆ।
ਆਹ ਦੇਖ ਬਾਈ ਗਾਜਰਾਂ ਫੇਰ ਇੱਥੇ। ਆਹ ਬਾਈ ਦੇ ਹਰੇ ਮਟਰ ਦੇਖੋ, ਕਿੰਨੇ ਸ਼ੌਂਕ ਨਾਲ ਬਾਈ ਦੀ ਕਿਆਰੀ ਲਾਈ ਹੋਈ ਹੈ।
ਹਾਂ, ਤੇ ਤੇ ਉਦੋਂ ਬਾਅਦ ਉਦੋਂ ਗਾਹਾਂ ਆ ਜਾ। ਉਹ ਤੂੰ ਕਹਿੰਦਾ ਸੀਗਾ ਕੋਈ ਬੈਂਗਣ ਦਾ ਇੱਕ ਬੂਝਾ ਨਹੀਂ ਲਾਉਂਦਾ, ਆਹ ਦੇਖ ਲੈ ਬੈਂਗਣ ਲੱਗੇ ਹੋਏ, ਉਹ ਤੁਰ ਤੱਕ ਦੇਖ ਲੈ ਨਾਲੇ।
ਹੂੰ ਹਾਂ, ਆਹ ਦੇਖੋ ਬਾਈ, ਪੂਰੇ ਸ਼ੌਂਕ ਨਾਲ ਰੱਖੀ ਹੋਈ ਬਾਈ ਦੀ ਬਾੜੀ ਇਹ।
ਹੂੰ ਹਾਂ, ਆ ਜਾ ਗਾਹਾਂ ਹੋਰ ਆ ਜਾ। ਆਹ ਦੇਖ ਲੈ ਗਾਜਰਾਂ ਦੀਆਂ ਤਿੰਨ ਵੱਟਾਂ।
ਹਾਂ, ਗੱਲ ਸਹੀ ਹੈ ਬਾਈ।
ਐ ਨਹੀਂ ਹੁੰਦਾ ਬਾਬਾ ਜੀ ਵੀ ਕੋਈ ਬੰਦਾ ਇੱਕੋ ਹੀ ਬੰਦਾ ਖੇਤੀ ਕਰਦਾ ਹੈਗਾ, ਵੀ ਵੀ ਖਾਣੀ ਸਾਰੀ ਦੁਨੀਆ ਇੱਕੋ ਜਿਹੀ ਹੈਗੀ। ਪਰ ਲੋਕ ਇਹੋ ਜਿਹੇ ਨੇ, ਲਾਉਂਦੇ ਘੱਟ ਨੇ, ਇਹ ਤਾਂ ਮੰਨਣ ਵਾਲੀ ਗੱਲ ਹੈਗੀ, ਲਾਉਂਦੇ ਘੱਟ ਨੇ, ਤੋੜ ਕੇ ਲੈ ਜਾਂਦੇ ਨੇ ਆਉਂਦੇ ਆਉਂਦੇ।
ਨਾ ਠੀਕ ਹੈ ਜੀ ਗੱਲ। ਹਾਂ, ਇਹ ਗੱਲ ਬਾਈ, ਹਾਂ ਹਾਂ, ਗੱਲ ਸਹੀ ਹੈ। ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ ਬਾਈ।
ਆਪਣੇ ਖੇਤ ਦੂਰ ਨੇ ਨਾਲੇ ਦੇਖ ਲੈ, ਅੱਜ ਅੱਜ ਹੀ ਦੇਖ ਲੈਣਾ, ਕੋਈ ਗਾਜਰਾਂ ਲੈ ਗਿਆ ਨਾ, ਛੇ ਫੁੱਲ ਗੋਭੀ ਦੇ ਲੈ ਗਿਆ।
ਹਾਂ, ਐਡੀ ਵੱਡੀ ਬਾੜੀ ਕੋਈ ਲਾਉਂਦਾ ਨਹੀਂ ਹੋਣਾ ਬਾਈ ਪਿੰਡ 'ਚ ਮੈਨੂੰ ਲੱਗਦਾ।
ਹਾਂ, ਇਹ ਦਿਖਾ ਦੇ ਉਧਰ ਨੂੰ ਬਾਈ, ਉਧਰ ਨੂੰ ਮੂੰਹ ਕਰਕੇ ਫੇਰ ਦਿਖਾ ਦੇ, ਸਾਰੀ ਲੰਬੀ ਹੈ।
ਦੇਖੋ ਬਾਈ, ਨਹੀਂ ਨਹੀਂ ਕਰਦੇ ਤਿੰਨ ਤਿੰਨ ਚਾਰ ਵਿਸਵੇ ਹੋਣਗੇ ਬਾਈ, ਪੰਜ ਵਿਸਵੇ ਪੂਰੇ ਸ਼ੌਂਕ ਨਾਲ ਲਾਏ ਹੋਏ ਬਾਈ ਦੇ ਦੇ। ਪਿੰਡ ਦੁੱਗਾਂ ਦੀ ਆ ਬਾਈ ਇਹ।
ਚੱਲ ਪਿੰਡ ਦਾ ਨਾਂ ਤਾਂ ਕਾਹਨੂੰ ਲੈਂਦਾ।
ਦੇਖੋ ਬਾਈ, ਆਹ ਦੇਖ, ਪੂਰੇ ਬਾਈ ਸ਼ੌਂਕ ਨਾਲ ਕੰਮ ਕਰਦਾ, ਇਹੀ ਜੀ ਗੱਲ ਨਹੀਂ ਹੈਗੀ ਕੋਈ। ਅੱਜ ਤੜਕੀ ਤਾਜ਼ਾ ਕੰਮ ਕਰਕੇ ਗਿਆ ਇਹਦੇ ਆਉਣ ਤੋਂ ਪਹਿਲਾਂ।
ਆ ਬਾਈ ਤੋਂ ਸਾਹਮਣੇ ਹੁਣ ਦੱਸ ਦੇ ਕੇ, ਹੁਣ ਬੋਲ ਤੂੰ, ਤੇਰੀ ਫੋਟੋ ਆਜੂ ਵਿੱਚ।
ਆ ਦੇਖ ਲਓ ਬਾਈ, ਬਾਈ ਦੀ ਕਿੰਨੀ ਸ਼ੌਂਕ ਨਾਲ ਬਾੜੀ ਲਾਈ ਹੋਈ ਹੈ। ਇੱਕ ਘੰਟਾ ਦੋ ਘੰਟੇ ਪਹਿਲਾਂ ਹੀ ਕੰਮ ਕਰਕੇ ਗਿਆ ਕੋਈ ਅੱਜ ਸਨੇਹੀ ਤੜਕੇ।
ਹਾਂ, ਚੱਲ ਜਾਣ।
ਨਾਲੇ ਗਾਜਰਾਂ ਦੀ ਬੋਰੀ, ਅੱਠ ਦਸ ਫੁੱਲ ਗੋਭੀ ਦੇ ਨੇ।
ਹਾਂ, ਚੱਲ ਜਾਣ ਵਾਲਾ, ਧੰਨਵਾਦ ਉਹ ਵੀਰ ਦਾ।
ਹਾਂ, ਗੱਲ ਤਾਂ ਐ ਵੀ ਚਲੋ ਬੰਦਾ ਪੁੱਛ ਕੇ ਪੱਟ ਲੈ, ਜਿੰਨੀ ਮਰਜ਼ੀ ਲੈ ਜੇ ਕੋਈ, ਇਹ ਕਿਹੜਾ ਜਵਾਬ ਦਿੰਦਾ ਕਿਸੇ ਨੂੰ।
ਹਾਂ, ਦੱਸ ਤਾਂ ਦੇਵੇ। ਹਾਂ ਹਾਂ, ਚਲੋ ਸਾਰੇ ਸਾ ਹਾਂ, ਸਾਰੇ ਵੀਰਾਂ ਦਾ ਧੰਨਵਾਦ।
ਲਾਈ ਤਾਂ ਖਾਣ ਵਾਸਤੇ ਹੀ ਹੈ, ਐਨੀ ਤਾਂ ਇਹਨੇ ਇਕੱਲੇ ਨੇ ਕਰਨੀ ਵੀ ਕੁਛ ਨਹੀਂ। ਸਾਰੇ ਵੀਰਾਂ ਦਾ ਧੰਨਵਾਦ ਬਾਈ, ਬਹੁਤ ਬਹੁਤ।